ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਦਿਖਾਉਂਦੇ ਆ ਜੀ ਤੁਹਾਨੂੰ ਅੱਜ ਨਵੇਂ ਮਕਾਨ ਦਾ ਕੀ ਕੁਛ ਹੋ ਗਿਆ, ਕਿੰਨਾ ਕੁ ਰਹਿੰਦਾ। ਜਿੰਨਾ ਵੀ ਕੰਮ ਕਰਨਾ ਸਾਰਾ ਲਪਾਈ ਦਾ, ਆਹ ਮਸ਼ੀਨ ਨਾਲ ਆਪਾਂ ਨੇ ਸੀਮੈਂਟ ਰਲਾ ਕੇ ਕੰਮ ਕਰਾਉਣਾ। ਤੇ ਮਿਸਤਰੀ ਸਾਹਿਬ ਪਹੁੰਚ ਗਏ ਅੰਦਰ, ਕੰਧਾਂ ਲੱਗੇ ਨੇ ਤਰ ਕਰਨ ਤੇ ਪਾਈਪਾਂ ਵਾਲੀ ਫਿਟਿੰਗ, ਏਸੀ ਵਾਲੀ ਫਿਟਿੰਗ ਸਾਰੀ ਗਈ ਹੋ। ਆ ਦੇਖੋ, ਏਸੀ ਦੇ ਪਾਈਪਾਂ ਦੀ ਤੇ ਬਿਜਲੀ ਵਾਲੇ ਪਾਈਪਾਂ ਦੀ ਸਾਰੇ ਬਕਸੇ ਬਕਸੇ ਲੱਗ ਗਏ ਤੇ ਫਿਟਿੰਗ ਟੂਟੀਆਂ ਟਾਟੀਆਂ ਵਾਲੀ ਹੋ ਗਈ। ਆ ਕਰੋ ਚੈੱਕ। ਲਪਾਈ ਦੀ ਤਿਆਰੀ ਹੋਣ ਲੱਗ ਗਈ। ਆ ਲਓ, ਮਿਸਤਰੀ ਸਾਹਿਬ ਆਪ ਲਾ ਰਹੇ ਨੇ ਪਾਣੀ। ਕਹਿੰਦੇ ਵੀ ਪੂਰਾ ਦੇਖ ਕੇ ਪਾਣੀ ਲਾਉਣਾ, ਜਿੰਨਾ ਵੱਧ ਤੋਂ ਵੱਧ ਵਧੀਆ ਤਰੀਕੇ ਨਾਲ ਪਾਣੀ ਲੱਗਿਆ ਹੋਊ ਤੇ ਉਨੀ ਉਹ ਵਧੀਆ ਲਪਾਈ ਹੋਊਗੀ। ਲਓ, ਸਾਰੇ ਕਮਰਿਆਂ ਦੀ ਕਰ ਲਈ ਸਫਾਈ A to Z, ਜਿੱਥੇ ਜਿੱਥੇ ਪੁਆਇੰਟ ਜਿਹੜੇ ਜਿਹੜੇ ਰੱਖਣੇ ਸੀ। ਆ ਲਓ, ਸਾਰੇ ਲੱਗ ਗਏ।
ਕਿੰਨੀਆਂ ਕੁ ਹੋ ਗਈਆਂ? ਇੱਟਾਂ ਕਿੰਨੀਆਂ ਕੁ ਹੋ ਗਈਆਂ?
ਲਓ, ਆ ਕਰਤਾ ਕਮਰਾ ਸਾਰਾ ਤਰ, ਚੋਂਦਾ ਪਾਣੀ ਉਹ ਪਾਣੀ। ਤੇ ਇੱਧਰਲਾ ਪੌੜੀ ਵਾਲਾ ਵੀ ਕਰਤਾ ਤੇ ਲੱਗੇ ਪਏ ਨੇ। ਆ ਦੇਖੋ, ਖਿੱਚਿਆ ਪਿਆ ਪੂਰਾ ਕੰਮ। ਆਪਦੇ ਲੈਂਟਰ ਪਾਇਆ ਏ ਕੱਲ੍ਹ ਤੇ ਪਾ ਕੇ ਹੁਣ ਇਹੀ ਮਕਾਨ ਤੇ ਨੇ ਬਸ। ਜਿੰਨਾ ਜਲਦੀ ਹੋ ਸਕੇ ਉਨਾ ਜਲਦੀ ਆਪਾਂ ਲਪਾ ਦੇਣਾ। ਡਰਾਇੰਗ ਰੂਮ, ਇਹਦੇ ਵਿੱਚ ਵੀ ਏਸੀ ਵਾਲਾ ਸਾਰੇ ਪਾਈਪ ਪੂਪ ਪੈ ਗਏ। ਤੇ ਆਪਾਂ ਬੋਰਡ ਗਿਣੀਏ ਕਿੰਨੇ ਨੇ? ਇੱਕ, ਦੋ, ਤਿੰਨ। ਇਹ 'ਚ ਘੱਟ ਨੇ ਸਾਰਿਆਂ ਨੂੰ, ਡਰਾਇੰਗ ਰੂਮ 'ਚ ਤਿੰਨੇ ਬੋਰਡ ਨੇ। ਵਿੱਚ ਵਿੱਚ ਕਮਰੇ ਤਾਂ ਪੰਜ ਪੰਜ, ਛੇ ਛੇ ਵੀ ਲਾਏ ਪਏ ਨੇ ਬਿਜਲੀ ਵਾਲੇ ਨੇ। ਉਹ ਕਰੋ ਚੈੱਕ, ਸਾਹਮਣੇ ਕਿੰਨੀਆਂ ਪਾਈਪਾਂ ਨੇ ਇਕੱਠੀਆਂ ਹੀ ਖਿੱਚੀਆਂ ਪਈਆਂ।
ਉਹ ਕਿਵੇਂ ਆਉਂਦੀਆਂ ਨੇ, ਗਿਣ ਲਓ ਕਿੰਨੀਆਂ ਨੇ। ਪਾਈਪਾਂ ਨਾਲੇ ਕੰਧ ਭਰੀ ਪਈ ਆ ਤਾਂ। ਜੀ ਲਾਗੇ ਲਪਾਈ ਵਾਲਾ ਪਿੜ ਤਿਆਰ ਕਰਨਾ, ਇਹਦੇ ਉੱਤੇ ਮਸਾਲਾ ਲਾਇਆ ਕਰਨਗੇ ਰਲਾ ਕੇ। ਮਸ਼ੀਨ ਲਾ ਲਈ ਟਿਕਾਣੇ ਤੇ, ਤੇ ਹੁਣ ਇੱਟਾਂ ਦੀ ਚਣਾਈ ਹੋਣ ਲੱਗ ਗਈ। ਉਹ ਤੋਂ ਬਾਅਦ ਲਪਾਈ ਦਾ ਕੰਮ ਸਟਾਰਟ ਕਰਨਗੇ। ਸਾਰੀ ਚਾਲ ਬਣਾ ਕੇ ਅੱਜ ਦਿਖਾਉਂਦੇ ਆ ਤੁਹਾਨੂੰ ਕਿੰਨੀਆਂ ਪਾਈਪਾਂ, ਕੀ ਕੀ ਹਿਸਾਬ ਕਿਤਾਬ ਆ। ਕੇਰਾਂ ਫਿਰ ਲਪਾਈ ਤੋਂ ਬਾਅਦ ਦਿਖਾਵਾਂਗੇ ਕੰਪਲੀਟ। ਤੇ ਹਲੇ ਮੂਹਰਲਾ ਡਿਜ਼ਾਈਨ ਵੀ ਰਹਿੰਦਾ ਪੂਰਾ, ਸਿਰੇ ਨਹੀਂ ਚੜਿਆ ਉਹ। ਆ ਲਓ, ਉਰੇ ਆਉਂਦੇ ਨੇ ਜੀ ਤਿੰਨ ਪਾਈਪ, ਬਾਹਰ ਬਕਸਾ ਮੇਨ ਸੁੱਚਾਂ ਵਾਲਾ। ਪੋਰਚ ਦੇ ਵਿੱਚ ਲੱਗੇ ਹੋਏ ਨੇ ਸੈਟਿੰਗ ਕਰਨ ਇਹ। ਇਹ ਹੈ ਜੀ ਉੱਪਰਲੀ ਲੌਬੀ। ਲਓ ਜੀ ਦੇਖੋ ਪਾਈਪ, ਉਰੇ ਸਿਸਟਮ ਆ ਗਿਆ ਇਹ। ਆ ਜਿਹੜੇ ਪਾਈਪ ਕੱਢੇ ਹੋਏ ਨੇ, ਜੇ ਆਪਾਂ ਮਕਾਨ ਤੇ ਸੋਲਰ ਲਵਾਉਣਾ ਉਹਦੇ ਲਈ ਫਿਟਿੰਗ ਪਹਿਲਾਂ ਹੀ ਤੇ ਪਾਈਪਾਂ ਦੀ ਛੱਡਤੀ। ਆ ਲਓ ਸਾਹਮਣੇ ਏਸੀ ਵਾਲਾ ਪੁਆਇੰਟ ਘੁੰਮ ਕੇ ਆ ਗਿਆ ਉਰੇ। ਝੀਰੀ ਮਾਰ ਕੇ ਲਾਉਣਾ ਬੈਡਰੂਮ 'ਚ। ਤੇ ਇਹਦੇ ਵਿੱਚ ਦੋ ਬਕਸੇ ਆ ਦੀਏ, ਦੋ ਆ ਤੀ, ਚਾਰ ਤੇ ਪੰਜ ਤੇ 6। ਬਹੁਤ ਆਰਕੀਟੈਕ ਨੇ ਮੈਨੂੰ ਲੱਗਦਾ ਖਰਚਾ ਕਰਾ ਦੇਣਾ ਬਿਜਲੀ ਦਾ ਤੇ ਸਮਾਨ ਦਾ। ਇਹਦੇ 'ਚ ਕਮਰੇ 'ਚ 6 ਹੋ ਗਏ। ਤੇ ਹੁਣ ਆ ਜਾਓ ਆਹ ਕਮਰੇ 'ਚ, ਇਹਦੇ ਵਿੱਚ ਵੀ ਦੋ ਆਹ ਹੋ ਗਏ ਤੇ ਦੋ ਆਹ ਹੋ ਗਏ, ਚਾਰ ਤੇ ਦੋ ਆਹ ਹੋ ਗਏ, 6। ਚੰਗਾ ਖਰਚਾ ਹੋਊ ਬਿਜਲੀ ਦੇ ਤਾਰਾਂ ਪਾਈਪਾਂ ਵਾਲਾ ਲਾ ਕੇ। ਮੈਨੂੰ ਲੱਗਦਾ 4 ਤੋਂ 5 ਲੱਖ ਰੁਪਈਆ ਦਾ ਤਾਰਾਂ ਔਰ ਪਾਈਪਾਂ ਹੀ ਪੈਣਗੀਆਂ। ਤੇ ਏਸੀ ਵਾਲਾ ਪੁਆਇੰਟ ਆ ਸਾਹਮਣੇ ਆ। ਲੌਬੀ ਦੇ ਵਿੱਚ ਇੱਕ ਤੇ ਦੋ, ਤਿੰਨ, ਚਾਰ ਤੇ ਇੱਕ ਪੰਜ। ਪੰਜ ਸੁੱਚਾਂ ਵਾਲੇ ਬੋਰਡ ਲੌਬੀ ਦੇ ਵਿੱਚ ਨੇ ਉੱਪਰਲੀ 'ਚ। ਖਿੱਚਿਆ ਪਿਆ ਪੂਰਾ ਕੰਮ। ਤੇ ਆਹ ਹੈਗਾ ਬਾਥਰੂਮ। ਇਹਦਾ ਕਿਤੇ ਲੋਟ ਨਹੀਂ ਤੀ ਆਉਂਦਾ ਸਿਸਟਮ ਐਡਜਸਟ ਫੈਨ ਦਾ, ਤੇ ਫਿਰ ਛੱਤ 'ਚ ਨੂੰ ਕੱਢਤਾ। ਦੇਖੋ ਸਾਹਮਣੇ ਪਾਈਪ 9 ਇੰਚੀ, ਉੱਪਰ ਨੂੰ ਐਡਜਸਟ ਫੈਨ ਲੱਗੂ ਇਹਦੇ।
ਚੱਲੀ ਜਾਂਦਾ ਕੰਮ ਕਾਰ, ਕਮਰੇ ਕੁਮਰਿਆਂ ਦੀ ਸਫਾਈ ਕਰਤੀ, ਲਪਾਈ ਦਾ ਕੰਮ ਸਟਾਰਟ ਕਰਨਾ। ਉੱਪਰਲੀ ਪੌੜੀ ਤੇ ਮੋਮਟੀ ਦਾ ਹਲੇ ਲੈਂਟਰ ਪਾਇਆ ਵਾ ਉੱਪਰਲੀ ਦਾ। ਮਿਸਤਰੀ ਸਾਹਿਬ ਖਿੱਚ ਕੇ ਰੱਖਣਗੇ ਅੱਜ ਪਾਣੀ ਦਾ ਕੰਮ। ਸਾਰੀਆਂ ਕੰਧਾਂ ਤਰ ਕਰ ਦੇਣੀਆਂ ਨੇ, ਫਿਰ ਮੂਹਰੇ ਮੂਹਰੇ ਮਾੜਾ ਮਾੜਾ ਪਾਣੀ ਲਾਈ ਜਾਣਗੇ ਤੇ ਲਪਾਈ ਹੋਈ ਜਾਊਗੀ। ਇਹਦੇ ਵੀ ਆਲੇ ਦੁਆਲੇ ਦੋ ਰਦੇ ਘੁਮਾ ਤੇ, ਕੱਲ੍ਹ ਘੁਮਾ ਕੇ ਗਏ ਹੋਣੇ ਨੇ ਮੈਨੂੰ ਲੱਗਦਾ ਦੋ ਰਦੇ ਇਹ, ਕਿਉਂਕਿ ਤੇ ਰੋੜੀ ਰਾੜੀ ਪਾਉਣ ਦਾ ਕੰਮ ਸਟਾਰਟ ਕਰਨਗੇ ਨਾਲ ਹੁੰਦੇ, ਜਿੱਦਾਂ ਜਿੱਦਾਂ ਲਪਾਈ ਹੋਈ ਗਈ। ਉਰੇ ਨਿਕਲਣਾ ਡਿਜ਼ਾਈਨ ਜਿਹੜਾ ਨਿਕਲਣਾ, ਜੋ ਵੀ ਕਲਾਕਾਰੀ ਕਰਨੀ ਹੈ ਇਹਨਾਂ ਨੇ ਮਿਸਤਰੀਆਂ ਨੇ, ਹਲੇ ਰਹਿੰਦੀ ਆ। ਲਓ ਜੀ, ਰਸੋਈ ਦੇ ਵਿੱਚ ਚੱਲਦਾ ਪਾਣੀ ਦਾ ਕੰਮ। ਹੋ ਜੂ 20 ਦਿਨ ਚ ਲਪਾਈ ਮਿਸਤਰੀ?
ਕੱਲ੍ਹ ਨੂੰ ਜੀ ਸਵੇਰੇ ਸ਼ੁਰੂ ਕਰਾਂਗੇ ਜੀ।
ਨਾ, ਮੈਂ ਕਿਹਾ 20 ਦਿਨ ਲੱਗ ਜਾਣਗੇ ਨਾ ਲਪਾਈ ਨੂੰ।
ਹਾਂ, 20 ਦਿਨ ਚ, ਇੱਕ ਦਿਨ ਚ ਇੱਕ ਕਮਰਾ ਨਿਕਲੂਗਾ ਜੀ।
ਇੱਕ ਦਿਨ ਚ ਇੱਕ ਕਮਰਾ?
ਇੱਕ ਕਮਰਾ ਆਰਾਮ ਨਾਲ ਕੱਢਦੇ ਆ ਜੀ।
ਸਮਝ ਲਓ ਵੀ ਮਹੀਨਾ ਹੀ ਲੱਗ ਜੂ ਤਕਰੀਬਨ, 20 ਤੋਂ 25 ਦਿਨ, 25 ਤੋਂ 30 ਦਿਨ ਵੀ ਹੋ ਸਕਦੇ ਨੇ।
ਬਸ 25 ਕੁ ਦਿਨ ਦੇ ਵਿੱਚ ਵਿੱਚ ਅੰਦਰੋਂ ਕੰਪਲੀਟ ਹੋ ਜੂਗੀ ਇਹ।
ਤੇ ਅੰਦਰੋਂ ਅੰਦਰੋਂ?
ਹਾਂ, ਅੰਦਰੋਂ ਅੰਦਰੋਂ ਪੂਰੀ ਕੰਪਲੀਟ ਕਰ ਦੇਣੀ ਹੈ ਜੀ।
ਇਹਦਾ ਮਤਲਬ ਲਪਾਈ ਲਪਾਈ ਨੂੰ ਇਹ ਡੇਢ ਮਹੀਨਾ ਦੋ ਲੱਗ ਜਾਣਗੇ ਸਾਰੇ ਮਕਾਨ ਨੂੰ।
ਨਾ ਨਾ, ਪਹਿਲੇ ਪਹਿਲੇ ਬਾਹਰ ਨਹੀਂ ਕੰਮ ਬਚਦਾ ਹੁੰਦਾ ਜੀ ਅੰਦਰ ਤੱਕ।
ਬਾਹਰ ਨਹੀਂ ਲੱਗਦਾ ਟਾਈਮ?
ਬਾਹਰ ਘੱਟ ਲੱਗਦਾ ਜੀ ਟਾਈਮ, ਅੰਦਰ ਬਹੁਤ ਜ਼ਿਆਦਾ ਕੰਮ ਹੁੰਦਾ ਜੀ।
ਬਾਹਰ ਮਿਸਤਰੀ ਕਹਿੰਦਾ ਘੱਟ ਟਾਈਮ ਲੱਗਦਾ ਤੇ ਅੰਦਰ ਅੰਦਰ ਵੱਧ ਲੱਗਦਾ।
ਹਾਂ, ਅੰਦਰ ਬਾਹਰ।
ਤੇ ਬਾਹਰ ਆਏ ਆ ਫਿਰ ਡਿਜ਼ਾਈਨ ਡਿਜ਼ੂਨ ਵੀ ਤਾਂ ਪਾਉਣੇ ਨੇ ਜਿਹੜੇ ਮੂਹਰਲੇ ਨੇ।
ਹਾਂ, ਬਾਹਰ ਹੀ ਥੋੜਾ ਜਿਹਾ, ਅੰਦਰ ਹੀ ਫਰੰਟ ਹੀ ਫਰੰਟ ਆ ਜੀ, ਬੈਕ ਤੇ ਤਾਂ ਹੈ ਹੀ ਨਹੀਂ।
ਹਾਂ, ਫਰੰਟ ਤੇ ਹੀ ਆ, ਉਹ ਫਰੰਟ ਤੇ ਆ।
ਹਾਂ, ਫਰੰਟ ਫਰੰਟ ਤੇ ਹੀ ਆ ਜੀ। ਬਾਹਰ ਕਾ ਇੱਧਰ ਅੰਦਰ ਦਾ ਬਸ ਮਿਲਤਾ
ਦੇਖਦੇ ਆ ਹੁਣ ਕਿੰਨੇ ਟਾਈਮ 'ਚ ਤਿਆਰ ਹੁੰਦਾ ਸਾਰਾ ਮਕਾਨ ਇਹ। ਤੇ 2-2.5 ਮਹੀਨੇ ਹੋ ਗਏ ਕੰਮ ਚੱਲਦੇ ਨੂੰ, ਹਨਾ?
ਹਾਂ ਜੀ, ਇਹਨਾਂ ਨੂੰ।
2-2.5 ਮਹੀਨੇ ਹੋ ਗਏ ਕੰਮ ਚੱਲਦੇ ਨੂੰ। ਉਰੇ ਨਹੀਂ ਮਾਰ ਕੇ ਗਿਆ ਪਾਣੀ।
ਨਹੀਂ, ਉਹਦੇ ਬਾਹਲਾ ਹੈ ਨਹੀਂ ਕੰਮ।
ਆਹ ਰੱਖਿਆ ਚਾਨਣਾ ਪੈਣ ਲਈ, ਉੱਤੇ ਪਾਤਾ ਜਾਲ। ਹਲੇ ਉਰੇ ਲੱਗਣਾ ਦੋਏ ਬਾਥਰੂਮਾਂ ਦਾ ਸਾਂਝਾ ਗੀਜ਼ਰ, ਤੇ ਇੱਧਰ ਨੂੰ ਵੀ ਸਪਲਾਈ ਆ ਚਲੀ ਗਈ ਤੇ ਇੱਧਰ ਵੀ ਬਾਥਰੂਮ ਇਹਨੂੰ ਆ ਚਲੀ ਗਈ। ਇੱਕ ਗੀਜ਼ਰ ਨਾਲ ਸਰ ਜਾਣਾ ਉਰੇ ਸੈਂਟਰ ਚ ਲਾ ਕੇ। ਤੇ ਇੱਥੇ ਲਾਉਣੀ ਆ ਥੱਲੇ ਪੁਆਇੰਟ ਦੇ ਤੇ ਕੱਪੜੇ ਧੋਣੇ ਵਾਲੀ ਮਸ਼ੀਨ, ਨਾਲੇ ਚਾਨਣਾ ਤੇ ਨਾਲੇ ਕੰਮ ਲਵਾਂਗੇ ਜਗ੍ਹਾ ਤੋਂ। ਤੇ ਸਾਰੀਆਂ ਟਾਕੀਆਂ ਨਿਕਲੀਆਂ ਨਾਲੇ ਉਰੇ ਕਮਰਿਆਂ ਦੀਆਂ, ਹਵਾ ਹੁਵਾ ਪੈਣ ਨੂੰ ਬਾਥਰੂਮਾਂ ਦੀਆਂ। ਕਮਰਾ ਮਿੱਤਰੋ 14 ਬਾਈ 12 ਦਾ, ਜੇ ਕੋਈ ਮਕਾਨ ਦੇ ਵਿੱਚ ਕਮੀ ਪੇਸ਼ੀ ਤੁਹਾਨੂੰ ਲੱਗਦੀ ਆ, ਸਾਨੂੰ ਉਹ ਵੀ ਦੱਸਿਓ ਜ਼ਰੂਰ ਵੀ ਇੱਥੇ ਆਹ ਚਾਹੀਦਾ ਤੀ, ਆਹ ਚਾਹੀਦਾ ਤੀ। ਤਕਰੀਬਨ ਆਪਣੇ ਹਿਸਾਬ ਨਾਲ ਆਪਾਂ ਸਾਰੀ ਫਿਟਿੰਗ ਫੁਟਿੰਗ ਸਭ ਟੋਟਲ ਓਕੇ ਕਰਾਤੀ। ਬਾਕੀ ਜੇ ਕੋਈ ਰਹਿੰਦੀ ਕੱਚ ਵੱਚ ਹੋਈ ਤਾਂ ਜ਼ਰੂਰ ਕਮੈਂਟ ਕਰਿਓ। 11 ਫੁੱਟ ਤੇ ਪਾਈ ਆ ਛੱਤ ਮਕਾਨ ਦੀ। ਲੌਬੀ ਹੈਗੀ ਆ 20 ਬਾਈ 20 ਦੀ ਤੇ ਰਸੋਈ ਹੈਗੀ ਆ, ਰਸੋਈ ਕਿੰਨੇ ਦੀ ਆ?
12-14 ਦੀ ਜੀ।
12-14 ਦੀ ਰਸੋਈ। ਡਰਾਇੰਗ ਰੂਮ?
ਡਰਾਇੰਗ ਰੂਮ ਹੈਗੇ ਜੀ 13.5 ਦੇ ਜੀ।
13.5 ਦਾ ਡਰਾਇੰਗ ਰੂਮ, 13.5 ਬਾਈ 14 ਤੇ ਸਾਰਾ ਖੁੱਲ੍ਹਾ ਡੁੱਲ੍ਹਾ ਹੀ ਆ ਸਿਸਟਮ।
13.5 ਬਾਈ 14 ਦੇ ਜੀ।
ਤੇ ਪੂਰੇ ਮਕਾਨ ਦੀ ਸਿਰੇ ਤੋਂ ਲੈ ਕੇ ਇੱਧਰ ਤੱਕ ਹੈਗੀ ਆ ਤਕਰੀਬਨ ਤਕਰੀਬਨ 35 ਫੁੱਟ ਦੇ ਏੜ ਗੇੜ ਕੰਧਾਂ ਲਾ ਕੇ। ਚੌੜਾਈ ਲੰਬਾਈ ਤੁਹਾਨੂੰ ਘੱਟੋ ਘੱਟ ਹੋਣੀ ਹੈ ਮਕਾਨ ਦੀ 60 ਤੋਂ 65 ਫੁੱਟ ਦੇ ਏੜ ਗੇੜ। ਪੌੜੀ ਦੇ ਥੱਲੇ ਪੁਆਇੰਟ ਛਡਾ ਲਿਆ ਉਰੇ ਪ੍ਰੈਸ ਪ੍ਰੁੱਸ ਕਰਨ ਲਈ, ਫਾਲਤੂ ਵੇਸਟੇਜ ਨਹੀਂ ਜਾਣ ਦੇਣੀ ਕਹਿੰਦੇ। ਕਿੱਦਾਂ ਦਾ ਲੱਗਿਆ ਮਕਾਨ ਜ਼ਰੂਰ ਦੱਸਿਓ ਕਮੈਂਟਾਂ 'ਚ, ਸੁਝਾਅ ਦਿਓ ਜੇ ਕੋਈ ਕਮੀ ਪੇਸ਼ੀ ਹੈਗੀ ਆ। ਵੀਡੀਓ ਚੰਗੀ ਲੱਗੀ ਤਾਂ ਜ਼ਰੂਰ ਕਮੈਂਟ ਕਰਿਓ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਅੱਜ ਆਪਾਂ ਕੱਲਾ ਬਲੌਕ ਵਿਹਲੇ ਸੀ, ਮਕਾਨ ਦਾ ਜਿੰਨਾ ਕੰਮ ਹੋਇਆ ਉਹੀ ਦਿਖਾਇਆ ਸਾਰਾ।